ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਪ੍ਰੈਕਟਿਸ ਪੇਪਰ ਆ ਜਿਹੜਾ ਉਹ 3 ਨੰਬਰ ਕਰਦੇ ਪਏ ਆ, 15 ਸਵਾਲ ਕਰ ਚੁੱਕੇ ਆ। ਹੁਣ ਬੇਟਾ ਆਪਾਂ 16 ਨੰਬਰ ਸਵਾਲ ਤੇ ਪਹੁੰਚ ਗਏ। ਤਾਂ ਕਹਿੰਦਾ ਇੱਕ ਆਦਮੀ ਦੇ ਪਾਸ 72 ਏਕੜ ਖੇਤ ਹੈ, 60 ਏਕੜ ਦੀ ਬਿਜਾਈ ਹੋ ਚੁੱਕੀ ਹੈ, ਪੂਰੇ ਖੇਤ ਦਾ ਕਿੰਨਾ ਹਿੱਸਾ ਬਿਜਾਈ ਲਈ ਬਾਕੀ ਹੈ? ਤਾਂ ਪਹਿਲਾਂ ਤਾਂ ਬੇਟਾ ਆਪਾਂ ਦੇਖਦੇ ਹਾਂ ਵੀ ਬਾਕੀ ਰਹਿੰਦਾ ਖੇਤ ਕਿੰਨਾ ਆ। 60, ਟੋਟਲ 72 ਆ ਬੇਟਾ, 72 ਦੇ ਵਿੱਚੋਂ 60 ਦੀ ਬਿਜਾਈ ਹੋ ਚੁੱਕੀ ਹੈ, 72 ਚੋਂ 60 ਘਟਾਤੇ ਤਾਂ ਕਿੰਨੇ ਰਹਿ ਗਏ ਬੇਟਾ? 12 ਏਕੜ ਰਹਿ ਗਏ। ਠੀਕ ਹੈ, ਹੁਣ ਉਹ ਪੁੱਛਦਾ ਪਿਆ ਕਿੰਨਾ ਹਿੱਸਾ ਬਿਜਾਈ ਲਈ ਬਾਕੀ ਹੈ। ਠੀਕ ਹੈ ਜੀ ਬੇਟਾ, ਇਹ ਖੇਤ ਤੇ ਹਿੱਸਾ ਆਪਾਂ ਬੇਟਾ ਅਨੁਪਾਤ ਹੀ ਲਾ ਦੇਣਾ, ਖੇਤ ਤੇ ਹਿੱਸਾ। ਉਹਨੇ ਪੁੱਛਿਆ ਵੀ ਕਿੰਨਾ ਜਿੰਨਾ ਰਹਿ ਗਿਆ ਉਹ ਦੱਸੋ ਕਿੰਨਾ ਹਿੱਸਾ ਬਣਦਾ। ਜੇ ਮੰਨ ਲਓ 72 ਏਕੜ ਦੀ ਬਿਜਾਈ ਹੋ ਜਾਂਦੀ ਤਾਂ ਕੁੱਲ ਹਿੱਸਾ ਆਪਾਂ ਇੱਕ ਗਿਣ ਲੈਣਾ ਸੀ। ਖੇਤ 72 ਏਕੜ ਦੇ ਪਿੱਛੇ ਹਿੱਸਾ ਇੱਕ, ਮਤਲਬ ਪੂਰਾ ਹਿੱਸਾ ਅਸੀਂ ਕਹਿਣਾ ਸੀ ਖੇਤ ਜੋਤਿਆ ਗਿਆ। ਠੀਕ ਹੈ, ਇੱਥੇ ਤੁਸੀਂ ਇਹ ਵੀ ਕਹਿ ਸਕਦੇ ਵੀ ਮੰਨੋ ਕੁੱਲ ਹਿੱਸਾ ਬਰਾਬਰ 1, 1 ਯੂਨਿਟ ਮੰਨ ਕੇ ਚੱਲਦੇ ਹਾਂ ਆਪਾਂ। ਠੀਕ ਹੈ, ਇਹ ਤੁਸੀਂ ਬੇਟਾ ਸਵਾਲ ਦੇ ਮੌਕੇ ਤੇ ਦੇਖਣਾ ਹੁੰਦਾ ਆ ਵੀ ਅਸੀਂ x ਮੰਨਣਾ ਕਿ 1 ਮੰਨਣਾ, ਕਿਉਂਕਿ ਹੁਣ ਹਿੱਸਾ ਪੁੱਛਦਾ ਪਿਆ, ਜਦੋਂ ਹਿੱਸਾ ਪੁੱਛਦਾ ਆ ਉਦੋਂ ਆਪਾਂ 1 ਹੀ ਮੰਨਣਾ ਇਹਨੂੰ, ਸਾਰੇ ਹਿੱਸੇ ਨੂੰ, ਟੋਟਲ ਹਿੱਸਾ 1 ਹੁੰਦਾ ਆ। ਠੀਕ ਹੈ, ਤਾਂ 72 ਪਿੱਛੇ ਤੇ ਖੇਤ ਕਿੰਨਾ ਰਹਿੰਦਾ ਪਿਆ? 12 ਏਕੜ ਰਹਿੰਦਾ ਪਿਆ। 12 ਏਕੜ ਪਿੱਛੇ ਹਿੱਸਾ x ਮੰਨ ਲੈਂਦੇ ਆਪਾਂ। ਠੀਕ ਹੈ, ਤਾਂ ਹੁਣ ਆਪਾਂ ਇੱਥੋਂ x ਦੀ ਕੀਮਤ ਆ ਉਹ ਕੱਢ ਲਵਾਂਗੇ। ਇਹਦੇ ਵਿੱਚ ਬੇਟਾ ਪਹਿਲਾ ਗੁਣਾ ਚੌਥਾ ਤੇ ਦੂਜਾ ਗੁਣਾ ਤੀਜਾ, ਤੁਸੀਂ ਇਹ ਧਿਆਨ ਰੱਖਣਾ ਆ। ਜ਼ਿਆਦਾਤਰ ਸਿੱਧਾ ਅਨੁਪਾਤ ਹੀ ਲੱਗਣਾ, ਪਰ ਜਿੱਥੇ ਕੰਮ ਤੇ ਦਿਨ ਆ ਗਏ ਹੈ ਨਾ ਵੀ ਇਹ ਇੰਨੇ ਆਦਮੀ ਇੰਨੇ ਦਿਨਾਂ 'ਚ ਕਰਦੇ, ਜਦੋਂ ਆਦਮੀ ਵੱਧ ਜਾਣਗੇ ਕੰਮ ਜਲਦੀ ਹੋ ਜਾਊਗਾ, ਉੱਥੇ ਉਲਟ ਕ੍ਰਮ ਅਨੁਪਾਤ ਲੱਗਣਾ, ਜਿੱਥੇ ਇੱਕ ਚੀਜ਼ ਵੱਧ ਜੂ ਇੱਕ ਘਟਦੀ ਹੈ। ਬਾਕੀ ਸਿੱਧਾ ਕ੍ਰਮ ਹੀ ਪਹਿਲਾ ਗੁਣਾ ਚੌਥਾ ਬਰਾਬਰ ਹੈ ਦੂਜਾ ਗੁਣਾ ਤੀਜਾ ਲੱਗਣਾ। ਠੀਕ ਹੈ ਪੁੱਤ, ਤਾਂ 72x ਬਰਾਬਰ 1 ਗੁਣਾ 12, 72 ਨੇ ਇੱਧਰ ਆ ਕੇ ਤਕਸੀਮ ਹੋ ਜਾਣਾ, x ਬਰਾਬਰ 1 ਗੁਣਾ 12 ਬਟਾ 72, 12 ਏਕਮ 12, 12 ਛਿੱਕੀ 72, ਤਾਂ 1/6 ਹਿੱਸਾ ਜਿਹੜਾ ਬੇਟਾ ਖੇਤ ਰਹਿੰਦਾ, ਕਿਉਂਕਿ ਆਪਾਂ 12 ਹਿੱਸੇ 12 ਏਕੜ ਰਹਿ ਗਿਆ ਸੀ ਨਾ ਖੇਤ, ਤਾਂ 12 ਏਕੜ ਪਿੱਛੇ ਅਸੀਂ ਹਿੱਸਾ ਕੱਢ ਲਿਆ ਕਿੰਨਾ, 1/6 ਹਿੱਸਾ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਤਾਂ 4 ਨੰਬਰ ਦੇ ਉੱਤੇ ਬੇਟਾ 1/6 ਉੱਤਰ ਦਿੰਦਾ ਪਿਆ, ਇਹਨੂੰ ਅਸੀਂ as a right answer tick ਕਰ ਦਵਾਂਗੇ। ਠੀਕ ਹੈ ਬੇਟਾ, ਨੈਕਸਟ ਆ ਗਿਆ ਬੇਟਾ 17 ਨੰਬਰ ਸਵਾਲ। ਕਹਿੰਦਾ ਕਹਿੰਦਾ ਮੋਹਨ ਨੇ 25 ਪੈਨਸਲਾਂ 25 ਪੈਸੇ ਪ੍ਰਤੀ ਪੈਨਸਲ ਦੇ ਹਿਸਾਬ ਨਾਲ ਖਰੀਦੀਆਂ, ਉਹਨਾਂ ਵਿੱਚੋਂ 10 ਪੈਨਸਲਾਂ ਗੁੰਮ ਹੋ ਜਾਂਦੀਆਂ। ਜੇ ਉਹ ਬਾਕੀ 60 ਪੈਸੇ ਦੇ ਹਿਸਾਬ ਨਾਲ ਵੇਚੇ ਤਾਂ ਉਸ ਨੂੰ ਕਿੰਨਾ ਲਾਭ ਹੋਵੇਗਾ? ਤਾਂ ਬੇਟਾ, ਲਾਭ ਕੱਢਣ ਦੇ ਲਈ ਸਾਨੂੰ ਖਰੀਦ ਮੁੱਲ ਵੀ ਪਤਾ ਹੋਣਾ ਚਾਹੀਦਾ। ਖਰੀਦ ਮੁੱਲ ਆਪਾਂ ਕੱਢ ਲੈਂਦੇ ਬੇਟਾ। 25 ਪੈਨਸਲਾਂ 25 ਪੈਸੇ, ਤਾਂ 25 ਗੁਣਾ 25, ਕਿਉਂਕਿ ਇੱਕ ਪੈਨਸਲ 25 ਪੈਸੇ ਦੀ, 25 ਹੋਈ ਪੈਨਸਲਾਂ ਖਰੀਦੀਆਂ ਉਹਨੇ, ਤਾਂ 625, ਮਤਲਬ 6 ਰੁਪਈਏ 25 ਪੈਸੇ ਜਿਹੜਾ ਖਰੀਦ ਮੁੱਲ ਆ ਗਿਆ, ਠੀਕ ਹੈ। ਤਾਂ ਵੇਚ ਮੁੱਲ ਕਿੰਨਾ ਬੇਟਾ? ਬੇਟਾ, 25 ਪੈਨਸਲਾਂ ਖਰੀਦੀਆਂ ਸੀ ਉਹਨੇ, ਠੀਕ ਹੈ, ਉਹਨਾਂ ਵਿੱਚੋਂ 10 ਪੈਨਸਲਾਂ ਉਹਦੀਆਂ ਗੁੰਮ ਹੋ ਗਈਆਂ, ਇਹਦਾ ਮਤਲਬ 15 ਹੀ ਪੈਨਸਲਾਂ ਰਹਿ ਗਈਆਂ ਨਾ। 25 ਮਾਈਨਸ 10, ਠੀਕ ਹੈ ਬੇਟਾ, ਕਿਉਂਕਿ 15 ਪੈਨਸਲਾਂ ਰਹਿ ਗਈਆਂ, 25 ਮਾਈਨਸ 10 ਕਰਕੇ ਜਿਹੜੀਆਂ ਰਹਿ ਗਈਆਂ ਉਹੀ ਵੇਚੂਗਾ, ਜਿਹੜੀਆਂ ਗੁੰਮ ਗਈਆਂ ਉਹ ਤਾਂ ਵੇਚ ਨਹੀਂ ਸਕਦਾ। ਤੇ ਕਿੰਨੇ ਪੈਸੇ ਉਹਨੇ 60 ਪੈਸੇ ਪ੍ਰਤੀ ਪੈਨਸਲ ਦੇ ਹਿਸਾਬ ਨਾਲ ਵੇਚੀਆਂ, ਤਾਂ ਇਹ 15 ਗੁਣਾ 60, ਠੀਕ ਹੈ। 25 ਚੋਂ 10 ਘਟਾਤੇ, ਤੁਹਾਨੂੰ ਪਤਾ ਲੱਗ ਜੂਗਾ ਕਿਉਂ ਘਟਾਏ। 25 ਪੈਨਸਲਾਂ ਤਾਂ ਹੈ ਹੀ ਨਹੀਂ ਸੀ ਉਹਦੇ ਕੋਲੇ, 10 ਤਾਂ ਵਿੱਚੋਂ ਗੁੰਮ ਹੋ ਗਈਆਂ ਉਹਦੀਆਂ, 15 ਰਹਿ ਗਈਆਂ ਸੀ, 60 ਪੈਸੇ ਦੇ ਹਿਸਾਬ ਨਾਲ ਉਹਨੇ ਵੇਚਤੀ। ਤਾਂ ਆਪਾਂ 15 ਗੁਣਾ 60 ਕਰਤੇ, 15 0 0, 15 ਛਿੱਕੀ 90, 9 ਰੁਪਈਏ ਦੀਆਂ ਉਹਨੇ ਵੇਚ ਦਿੱਤੀਆਂ। ਹੁਣ ਬੇਟਾ ਲਾਭ, ਆਪਾਂ ਲਾਭ ਦਾ ਕੀ ਫਾਰਮੂਲਾ ਹੁੰਦਾ? ਲਾਭ ਬਰਾਬਰ ਏ ਜੇ ਵੇਚ ਮੁੱਲ ਵੱਧ ਹੋਵੇ ਤਾਂ ਲਾਭ ਹੁੰਦਾ, ਖਰੀਦ ਮੁੱਲ ਵੱਧ ਹੋਵੇ ਤਾਂ ਹਾਨੀ ਹੁੰਦੀ ਹੈ। ਵੇਚ ਮੁੱਲ ਘਟਾਓ ਖਰੀਦ, ਵੇਚ ਮੁੱਲ ਘਟਾਓ ਖਰੀਦ ਮੁੱਲ, ਠੀਕ ਹੈ ਬੇਟਾ। ਤਾਂ ਇਹਦੇ ਵਿੱਚੋਂ 9 ਰੁਪਈਏ ਘਟਾਓ 6.25, ਤਾਂ ਬੇਟਾ ਆਪਾਂ ਇਹਦੇ ਚੋਂ 10 ਚੋਂ 5 ਗਏ 5, ਤੇ 9 ਇੱਥੇ ਰਹਿ ਗਏ ਸੀ 9, 9 ਚੋਂ 2 ਗਏ 7, ਇੱਥੇ 8 ਰਹਿ ਗਏ ਸੀ, 8 ਚੋਂ 6 ਗਏ 2, 2 ਰੁਪਈਏ 75 ਪੈਸੇ ਕੀ ਹੋ ਗਿਆ? 2 ਰੁਪਈਏ 75 ਪੈਸੇ ਲਾਭ ਹੋ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੇਟਾ 3 ਨੰਬਰ ਆਲਟਰਨੇਟਿਵ ਦੇ ਵਿੱਚ 2 ਰੁਪਈਏ 75 ਪੈਸੇ ਉੱਤਰ ਦਿੰਦਾ ਪਿਆ ਹੈ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ 18, 3/20 ਤੋਂ ਕਿੰਨੇ ਪ੍ਰਤੀਸ਼ਤ ਦਾ ਪਤਾ ਲੱਗਦਾ ਹੈ? ਤਾਂ ਬੇਟਾ ਇਹਨੂੰ ਅਸੀਂ ਗੁਣਾ 100 ਕਰ ਦੇਣਾ ਹੁੰਦਾ, 3/20 ਗੁਣਾ 100, ਇਹ ਪ੍ਰਤੀਸ਼ਤ ਚ ਬਦਲ ਜਾਂਦਾ, 20 5 100, ਪੰਜੂ ਤੀਏ 15% ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ, 2 ਨੰਬਰ ਤੇ 15% ਉੱਤਰ ਦਿੰਦਾ ਪਿਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 19, ਤਾਂ ਕਹਿੰਦਾ ਪਿਆ 42, 54, 66 ਤੇ 78 ਦਾ ਮਹੱਤਮ ਸਮਾਵਰਤਕ ਹੋਵੇਗਾ। ਬੇਟਾ, ਇਹਦਾ ਮੈਂ ਤੁਹਾਨੂੰ ਇੱਕ ਹਿੱਟ ਐਂਡ ਟਰਾਇਲ, ਇੱਕ ਤਾਂ ਲੰਬੀ ਭਾਗ ਵਿਧੀ ਤੁਹਾਨੂੰ ਦੱਸਿਆ ਹੋਇਆ ਵੀ ਦੋ ਰਕਮਾਂ ਲੈ ਲਓ, ਇੱਕ ਹਿੱਟ ਐਂਡ ਟਰਾਇਲ ਹੈ। ਤੁਸੀਂ ਦੇਖੋ, ਮਹੱਤਮ ਹਾਈਐਸਟ ਕਾਮਨ ਫੈਕਟਰ ਜਿਹੜਾ ਸਾਰੀਆਂ ਸੰਖਿਆਵਾਂ ਨੂੰ ਪੂਰਾ ਪੂਰਾ ਵੰਡਦਾ। 11 ਤੇ ਤਾਂ ਬੇਟਾ 42 ਨਹੀਂ ਵੰਡੀ ਜਾਂਦੀ, ਇਹ ਹੋ ਨਹੀਂ ਸਕਦਾ। 9 ਦੇ ਉੱਤੇ ਵੀ 42 ਵੰਡਿਆ ਨਹੀਂ ਜਾਂਦਾ, ਇਹ ਵੀ ਨਹੀਂ ਹੋ ਸਕਦਾ। 7 ਦੇ ਉੱਤੇ ਆ 54 42 ਵੰਡਿਆ ਜਾਂਦਾ ਪਰ 54 ਨਹੀਂ ਵੰਡਿਆ ਜਾਂਦਾ ਪਿਆ, ਇਹ ਵੀ ਪੋਸੀਬਲ ਨਹੀਂ। 6 ਦੇ ਉੱਤੇ 6 7 42, 6 ਨਾਮ 54, 11 6 ਅਤੇ 13 6 78, 6 ਤੇ ਸਾਰੇ ਵੰਡੇ ਜਾਂਦੇ, ਇਸ ਕਰਕੇ 6 ਹੀ ਸਾਡਾ ਮਹੱਤਮ ਸਮਾਵਰਤਕ ਆਉਂਦਾ ਪਿਆ ਹੈ। ਠੀਕ ਹੈ, ਇੱਕ ਪ੍ਰੋਪਰ ਮੈਥਡ ਆ, ਪਰ ਇੱਥੇ ਬੇਟਾ ਸਾਨੂੰ ਜਿਹੜਾ ਹਿੱਟ ਐਂਡ ਟਰਾਇਲ ਮੈਥਡ ਜ਼ਿਆਦਾ ਸੌਖਾ ਰਹੂਗਾ। ਅੱਗੇ ਬੇਟਾ ਆ ਗਿਆ ਸਵਾਲ ਨੰਬਰ 20। ਕਹਿੰਦਾ ਇੱਕ ਆਇਤ ਦਾ ਖੇਤਰਫਲ ਕਿੰਨਾ ਹੋਵੇਗਾ ਜੇ ਉਸ ਦੀ ਲੰਬਾਈ ਤੇ ਚੌੜਾਈ ਨੂੰ ਦੁੱਗਣਾ ਕਰ ਦਿੱਤਾ ਜਾਵੇ? ਤਾਂ ਬੇਟਾ ਆਇਤ ਦੀ ਲੰਬਾਈ ਤੇ ਚੌੜਾਈ ਹੈ ਜਿਹੜੀ, ਜਦੋਂ ਆਪਾਂ ਡਬਲ ਕਰ ਦਿੰਨੇ ਆ, ਆਇਤ ਦਾ ਖੇਤਰਫਲ ਲੰਬਾਈ ਗੁਣਾ ਚੌੜਾਈ ਹੁੰਦਾ। ਮੰਨ ਲਓ ਇਹਦੀ ਲੰਬਾਈ 1 ਹੈ ਤੇ ਚੌੜਾਈ 2 ਆ, ਠੀਕ ਹੈ, ਲੰਬਾਈ 2 ਮੰਨ ਲਓ, ਲੰਬਾਈ 2 ਚੌੜਾਈ 1, ਤਾਂ ਇਹਦਾ ਖੇਤਰਫਲ ਕੀ ਹੁੰਦਾ? ਬਰਾਬਰ ਏ ਲੰਬਾਈ ਗੁਣਾ ਚੌੜਾਈ, 2 ਗੁਣਾ 1 ਬਰਾਬਰ ਏ 2। ਤੇ ਜੇ ਬੇਟਾ ਆਪਾਂ ਮੰਨ ਲਓ ਇਹਦਾ ਡਬਲ ਕਰ ਦਿੰਨੇ ਆ, ਲੰਬਾਈ ਤੇ ਚੌੜਾਈ ਡਬਲ ਕਰ ਦਿੰਨੇ, ਇੱਥੇ 2 ਕਰ ਦਿੰਨੇ ਆ, ਇੱਥੇ 4 ਕਰ ਦਿੰਨੇ ਆ, ਤਾਂ ਇਹਦਾ ਖੇਤਰਫਲ ਕਿੰਨਾ ਬਣ ਜਾਊਗਾ? 2 ਗੁਣਾ 4 8। ਇਹਦਾ ਮਤਲਬ 2 ਚੌਕੇ 8, 4 ਗੁਣਾ ਹੋ ਜਾਊਗਾ। ਜੇਕਰ ਲੰਬਾਈ ਜਾਂ ਚੌੜਾਈ ਨੂੰ ਦੁੱਗਣਾ ਕਰ ਦਿੱਤਾ ਜਾਵੇ ਤਾਂ 4 ਗੁਣਾ ਹੋ ਜੂ ਬੇਟਾ, ਉਹਦਾ ਸਕੁਏਅਰ ਹੋ ਜਾਣਾ। ਬਸ ਤੁਸੀਂ ਇਹ ਧਿਆਨ ਰੱਖਣਾ, ਜੇ 3 ਗੁਣਾ ਕਰ ਦਿੱਤਾ ਜਾਊ ਤਾਂ ਫਿਰ 9 ਗੁਣਾ ਖੇਤਰਫਲ ਹੋ ਜਾਊਗਾ, ਜੇ 4 ਗੁਣਾ ਕਰ ਦਿੱਤਾ ਜਾਵੇ ਤਾਂ ਖੇਤਰਫਲ 16 ਗੁਣਾ ਹੋ ਜਾਊਗਾ। ਇਹ ਤੁਸੀਂ ਧਿਆਨ ਰੱਖਣਾ ਪੁੱਤ ਇਹਦਾ, ਠੀਕ ਹੈ। ਇਦਾਂ ਦੇ ਸਵਾਲ ਕਨਸੈਪਟ ਕਲੀਅਰ ਵਾਲੇ ਹੀ ਪੁੱਛਣੇ ਆ। ਤਾਂ ਬੇਟਾ 4 ਗੁਣਾ ਆ, 2 ਦਾ 4 ਗੁਣਾ ਹੋ ਗਿਆ ਨਾ, 8 ਹੋ ਗਿਆ। ਪਹਿਲਾਂ 2 ਸੀ ਖੇਤਰਫਲ, ਹੁਣ 8 ਯੂਨਿਟ ਬਣ ਗਿਆ, ਤਾਂ ਇਸ ਕਰਕੇ 4 ਗੁਣਾ। ਤਾਂ ਬੇਟਾ ਆਹ 4 ਗੁਣਾ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਇਹਦੇ ਨਾਲ ਹੀ ਬੇਟਾ 20 ਤੱਕ ਸਵਾਲ ਐਸ ਪੇਪਰ ਦੇ ਕੰਪਲੀਟ ਹੋ ਗਏ। ਅਗਲੇ 5 ਸਵਾਲ ਆ ਜਿਹੜੇ ਉਹ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।